ਹੁਣ ਲੋਕ ਕਹਿੰਦੇ ਵੀ ਦਿੱਲੀ ਅੰਦੋਲਨ ਚੋਂ ਪਹਿਲਾਂ ਵਾਲੇ ਚੋਂ ਇਹ ਕਰੋੜਾਂ ਰੁਪਏ ਖਾ ਗਏ, ਕਿਸਾਨਾਂ ਨੂੰ ਕਹਿੰਦੇ ਆ। ਹਿੰਦੀ ਚੈਨਲ ਕਹਿੰਦਾ ਹੁੰਦਾ ਇੱਕ ਆਜ ਤੱਕ ਜਾਂ ਹੋਰ ਮੈਂ ਬਹੁਤ ਸੁਣਿਆ, ਕਹਿੰਦਾ ਇੱਕ ਐਮਐਲਏ ਕਹਿੰਦਾ ਸੌ ਕਰੋੜ ਕਾ ਆਦਮੀ ਬਣ ਜਾਂਦਾ, ਕਹਿੰਦਾ ਇੰਨਾ ਖਾਂਦੇ ਆ ਇਹ ਲੋਕਾਂ ਦਾ। ਜੇ ਤੁਹਾਡੇ ਲੀਡਰ ਇਹ ਕਿਸਾਨ ਯੂਨੀਅਨ ਦੋ ਦੋ ਕਰੋੜ ਖਾ ਗਏ, ਤੁਹਾਡੀਆਂ ਜ਼ਮੀਨਾਂ ਕਿੱਡੀਆਂ ਰੁਪਈਆਂ ਦੀਆਂ ਬਚਾ ਲਏ। ਅੱਜ ਤੁਹਾਡਾ ਖਰਬਾਂ ਰੁਪਈਆਂ ਵਾਲਾ ਸਿਸਟਮ ਹੋਇਆ ਖੜਾ ਹੈਗਾ। ਲੋਕ ਦਲਜੀਤ ਨੂੰ ਗਾਲਾਂ ਕੱਢ ਰਹੇ ਆ ਵੀ ਬਾਈ ਜੀ ਤੂੰ ਪ੍ਰਧਾਨ ਮੰਤਰੀ ਨੂੰ ਮਿਲਿਆ, ਸਾਡੀ ਗੱਲ ਨਹੀਂ ਕਰੀ, ਤੁਸੀਂ ਯਾਰ ਦਲਜੀਤ ਨੂੰ ਵੋਟਾਂ ਪਾਈਆਂ। ਹਾਲਾਂਕਿ ਹਾਲਾਂਕਿ ਮੈਂ ਇਹ ਵੀ ਕਹਿ ਸਕਦਾ ਵੀ ਦਲਜੀਤ ਦੀ ਵੀ ਗਲਤੀ ਰਹੀ, ਕਰ ਲੈਂਦਾ ਇੱਕ ਮਿੰਟ ਗੱਲ। ਹੁਣ ਦਲਜੀਤ ਨੂੰ ਸਾਈਡ ਤੇ ਰੱਖੋ, Bhangwant Mann ਸਾਹਿਬ ਆਪਾਂ ਜਿੱਤਿਆ ਆ, ਐਡੀ ਸਿਕਿਉਰਿਟੀ, ਇੰਨੀਆਂ ਗੱਡੀਆਂ, ਸਿਰਫ ਸਵਾ ਦੋ ਘੰਟੇ ਢਾਈ ਚ ਦਿੱਲੀ ਵੱਜੂ। ਕੀ ਆਪਣਾ ਬਾਪੂ ਇੱਥੇ Bhangwant Mann ਦੇ ਵੀ ਬਾਪੂ ਹੋਣਾ ਦਾਦਾ, ਐਂ ਬਰਫ਼ 'ਚ ਪਿਆ, ਐਂ ਧੁੰਦਾਂ 'ਚ ਪਿਆ ਭੁੱਖ ਹੜਤਾਲ ਤੇ, ਉਹਨੂੰ ਆਪਦੇ ਬਾਪੂ ਦੇ ਇਹ ਵੀ ਉਹੋ ਜਿਹੇ ਬਾਪੂ ਦਾ ਤਰਸ ਨਹੀਂ ਆਉਂਦਾ ਵੀ ਢਾਈ ਘੰਟੇ ਜਾ ਕੇ ਮੋਦੀ ਨਾਲ ਮੁਲਾਕਾਤ ਕਰਨਾ। ਰਾਜ ਸਭਾ ਮੈਂਬਰ ਅਸੀਂ ਜਿੱਤਿਆਏ, ਐਮਪੀ ਅਸੀਂ ਜਿੱਤਿਆਏ, ਬਾਨਵੇਂ ਗੁੰਗੇ ਜਿੱਤਿਆਏ, ਇਹਨਾਂ ਦਾ ਹੱਕ ਨਹੀਂ? ਦਲਜੀਤ ਦਾ ਹੱਕ ਆ ਉਹ। ਇਹ ਸਰਕਾਰ ਨੂੰ ਚਾਹੀਦਾ। Bhangwant Mann ਸਾਹਿਬ ਦੀ ਦੋਗਲੀ ਨੀਤੀ ਤੁਸੀਂ ਵੀ ਬੋਲਿਆ ਸੀ, ਇੱਥੇ ਦਾ ਬਿਆਨ ਦਿੰਦਾ ਮੈਂ ਇਹਨਾਂ ਨੂੰ ਚੱਕਦਾ ਨਹੀਂ ਮਰਨ ਵਰਤ ਵਾਲਿਆਂ ਨੂੰ, ਘੰਟੇ ਬਾਅਦ ਇੱਥੇ ਸੰਗਰੂਰ ਬੰਦਾ ਚੱਕ ਲਿਆ, ਮਾਸਟਰ ਬੈਠਾ ਚੌਦਾਂ ਦਿਨਾਂ ਦਾ ਮਰਨ ਵਰਤ ਤੇ। ਇਹ ਸਿਰਫ ਮੋਦੀ ਦਾ ਹੱਥ ਠੋਕਾ ਬਣ ਗਿਆ Bhangwant Mann ਸਾਹਿਬ, ਠੀਕ ਹੈ, ਇਹ ਉਹਨਾਂ ਦੇ ਸਹਾਰੇ ਤੇ ਚੱਲ ਰਿਹਾ। ਹੁਣ ਆਪਾਂ ਗੱਲ ਮੇਨ ਕਰਨੀ ਹੈ ਲੀਡਰਾਂ ਤੇ ਆ ਕੇ।
ਮਿੱਤਰ ਪਿਆਰਿਓ, ਇਸ ਵਕਤ ਖਨੌਰੀ ਮੋਰਚੇ ਤੇ ਖੜੇ ਆ ਔਰ ਅੱਜ ਇੱਥੇ ਬਹੁਤ ਵੱਡਾ ਲਾਮਿਸਾਲ ਇਕੱਠ ਹੋਇਆ ਔਰ ਆਪਣੇ ਨਾਲ ਇਸ ਵਕਤ ਤੁਹਾਡੇ ਜਾਣੇ ਪਛਾਣੇ ਵੀਰ ਜਗਦੀਪ ਰੰਧਾਵਾ ਜੀ ਖੜੇ ਨੇ। ਰੰਧਾਵਾ ਸਾਹਿਬ, ਅੱਜ ਇੱਕ ਚੀਜ਼ ਯਾਰ ਬਹੁਤ ਸੋਚਣ ਵਾਲੀ ਲੱਗੀ ਹੈ ਵੀ ਇੱਕ ਇਕੱਠ ਤੇ ਅੱਜ ਖਨੌਰੀ ਮੋਰਚੇ ਤੇ ਹੋਇਆ, ਇੱਕ ਇਕੱਠ ਅੱਜ ਟੋਹਾਣਾ ਦੇ ਵਿੱਚ ਐਸਕੇਐਮ ਦਾ ਹੋਇਆ, ਇਹਨਾਂ ਦੋਵਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਗੱਲ ਕਰਦੇ ਆ ਵੀਰੇ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਕਿਉਂਕਿ ਜ਼ਿਆਦਾਤਰ ਪੱਤਰਕਾਰ ਨਾ ਮੋਰਚਿਆਂ 'ਚ ਕਿਸੇ 'ਚ ਵੀ ਆ ਕੇ ਰਾਜੀ ਨਹੀਂ ਜਿਵੇਂ ਪਹਿਲਾਂ ਆਉਂਦੇ ਸੀ।
ਜੀ, ਜੀ।
ਉਹਦਾ ਕਾਰਨ ਪੇਜ ਬੰਦ ਕਰਨੇ, ਸੋਸ਼ਲ ਮੀਡੀਆ ਦੀ ਇਨਕਮ ਮਾਰਨੀ ਇਹ ਸਰਕਾਰਾਂ ਦੀ ਗਲਤੀ ਆ, ਤੁਹਾਡੀ ਨਹੀਂ ਅਗਲੇ ਠੀਕ ਹੈ, ਤੁਸੀਂ ਰੋਟੀ ਲਈ ਵੀ ਚੱਲ ਰਹੇ ਹੋ ਤੇ ਸਮਾਜ ਦਾ ਵੀ ਭਲਾ ਕਰ ਰਹੇ ਹੋ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਪਹੁੰਚੇ, ਤੁਹਾਡਾ ਧੰਨਵਾਦ।
ਜੀ, ਜੀ। ਜੀ। ਜੀ
ਹੁਣ ਤੁਸੀਂ ਆ ਜਾਓ ਵੀ ਜਿਹੜੇ ਦੋ ਆਪਣੇ ਧਰਨੇ ਲੱਗੇ ਆ ਇਹ ਵੀਰੇ ਆਏ ਆ ਗੱਲ ਵੀ ਇਹ ਲੱਗਣੇ ਨਹੀਂ ਚਾਹੀਦੇ।
ਜੀ, ਹੂੰ
ਜੇ ਆਪਾਂ ਸੱਚੀਓ ਕਿਸਾਨਾਂ ਦੇ ਹਿੱਤਾਂ ਨੂੰ ਲੈ ਕੇ ਚੱਲੇ ਆ, ਇੰਨੀ ਧੁੰਦ 'ਚ ਬੰਦੇ ਟੋਹਾਣੇ ਤੇ ਖਨੌਰੀ ਨੂੰ ਆਏ ਆ, ਅੱਜ ਐਕਸੀਡੈਂਟ ਵੀ ਹੋਇਆ, ਤੁਹਾਨੂੰ ਪਤਾ ਹੀ ਆ, ਛੇ ਤਿੰਨ ਜਣਿਆਂ ਦੀਆਂ ਮੌਤਾਂ ਵੀ ਹੋਈਆਂ।
ਹੂੰ
ਆਪਣਾ ਪਹਿਲਾਂ ਸੱਸ ਉੱਥੇ ਮੰਨ ਲਓ ਆਪਾਂ ਸ਼ਹੀਦ ਕਰਾਇਆ, ਇੱਥੇ ਅੱਡ ਹੁਣ ਮੌਤਾਂ ਮੰਨ ਲਓ ਤਿਆਰੀ ਹੋਈ ਪਈ ਆ, ਪਹਿਲਾਂ ਵੀ ਸ਼ੁਭ ਕਰਨ ਜਿਵੇਂ ਬੱਲੋ ਵਾਲਾ ਸੀਗਾ।
ਹੂੰ
ਮੈਂ ਤਾਂ ਇਹੀ ਬੇਨਤੀ ਕਰਦਾ ਵੀ ਸਾਰੇ ਲੀਡਰਾਂ ਨੂੰ ਆਪਦੀ ਈਗੋ ਛੱਡ ਕੇ ਇਕੱਠੇ ਹੋਣ ਦੀ ਜ਼ਰੂਰਤ ਆ।
ਹੂੰ
ਮੈਂ ਕਹਿੰਦਾ ਨਹੀਂ ਹੁੰਦਾ ਗੱਲ, ਅੱਜ ਮੈਨੂੰ ਕਹਿਣੀ ਪੈ ਰਹੀ ਹੈ ਕਿਉਂਕਿ ਇਹ ਆਪਣੀ ਲਾਸਟ ਲੜਾਈ ਆ। ਜੇ ਅੰਦੋਲਨ ਕੁਚਲਤਾ ਮੁੜ ਕੇ ਸਰਕਾਰਾਂ ਨੇ ਕੋਈ ਅੰਦੋਲਨ ਚੱਲਣ ਨਹੀਂ ਦੇਣਾ।
ਹੂੰ
ਮੈਂ ਹਾਲਾ ਹੋਰ ਵੀ ਕਾਰਡੀਆਂ ਗੱਲਾਂ ਕਹਿ ਰਿਹਾ, ਮੈਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਲੀਡਰਾਂ ਦੇ ਪੱਖ ਦੀ, ਹਾਲਾਂਕਿ ਇਦੋਂ ਪਹਿਲਾਂ ਇਹ ਨਹੀਂ ਪਤਾ ਮੈਂ ਵੀ ਉਹ ਲੀਡਰਾਂ ਨੂੰ ਗਲਤ ਬੋਲਦਾ ਹੋਵਾਂ।
ਹੂੰ
ਮੈਂ ਰਾਜੇਵਾਲ ਸਾਹਿਬ ਬਾਰੇ ਬੋਲਣਾ ਚਾਹੁੰਦਾ। ਰਾਜੇਵਾਲ ਸਾਹਿਬ ਨੂੰ ਕਹਿੰਦੇ ਰਹੇ ਲੋਕ ਵੀ ਤੂੰ ਚੋਣ ਕਿਉਂ ਲੜ ਲਈ, ਕਹਿੰਦੇ ਰਹੇ ਨਾ।
ਹੂੰ ਬਿਲਕੁਲ ਕਹਿੰਦੇ ਰਹੇ।
ਜਦੋਂ ਤੁਸੀਂ ਬਾਨਵੇਂ ਜਿਹੜੇ ਜਿੱਤਿਆ ਆ, ਉਹਨਾਂ ਨੇ ਤੁਹਾਡਾ ਕਿਸਾਨਾਂ ਦਾ ਫਾਇਦਾ ਕਰਤਾ, ਕੀ ਪਤਾ ਰਾਜੇਵਾਲ ਨੂੰ ਤੁਸੀਂ ਜਿਤਿਆਨ ਦੇ ਕਿਸਾਨਾਂ ਲਈ ਖੜ ਜਾਂਦਾ।
ਠੀਕ ਆ, ਇਹ ਹੁਣ ਮੈਨੂੰ ਗਾਲਾਂ ਮਿਲਣ ਕੁਛ ਵੀ, ਹੁਣ ਮੈਂ ਗੱਲਾਂ ਕਰਦੀਆਂ ਤਾਂ ਕਹਿਣਾ ਵੀ ਕੀ ਪਤਾ ਇਕੱਠੇ
ਨਹੀਂ, ਬੋਲਣੀਆਂ ਚਾਹੀਦੀਆਂ ਨੇ। ਦੇਖੋ, ਜਿਹੜੀਆਂ ਗੱਲਾਂ ਤੁਹਾਡਾ ਵਿਚਾਰ ਆ, ਉਹ ਉਹ ਜਨਤਾ ਸਾਹਮਣੇ ਆਉਣਾ ਚਾਹੀਦਾ।
ਹੂੰ ਆਉਣਾ ਚਾਹੀਦਾ। ਇੱਥੇ ਦਿੱਲੀ ਤੋਂ ਇੱਕ ਬੰਦਾ ਆਇਆ ਸੀਗਾ, ਅਸੀਂ ਰਾਤ ਨੂੰ ਇੱਥੇ ਬੈਠੇ ਸੀਗੇ, ਆਪਣਾ ਹਮਦਰਦੀ ਸੀ, ਚੰਗੀ ਜਾਣਕਾਰੀ ਰੱਖਦਾ ਸੀ। ਉਹ ਆ ਕੇ ਕਹਿੰਦਾ ਬਾਈ ਪਹਿਲਾਂ ਤੁਹਾਡੀਆਂ ਜ਼ਮੀਨਾਂ ਦੱਬਣ ਆਏ ਸੀ, ਹੁਣ ਕਹਿੰਦਾ ਇਹ ਪਹਿਲਾਂ ਇਹਨਾਂ ਨੇ ਸੜਕਾਂ ਬਾਅਦ ਚ ਬਣਾਉਣੀਆਂ ਸੀ ਜਦੋਂ ਜ਼ਮੀਨਾਂ ਦੱਬਣ ਆਏ ਸੀ, ਹੁਣ ਇਹ ਇਹਨਾਂ ਨੇ ਪਹਿਲਾਂ ਸੜਕਾਂ ਪਹਿਲਾਂ ਬਣਾ ਲਈਆਂ। ਇੱਕ Chandigarh ਤੋਂ ਅੰਮ੍ਰਿਤਸਰ ਨੂੰ ਰੇਲਵੇ ਲਾਈਨ ਲੰਘ ਰਹੀ ਆ, ਬਰਨਾਲੇ ਤੋਂ Chandigarh ਨੂੰ ਫੇਰ ਲੰਘ ਰਹੀ ਆ। ਜੇ ਬੰਦਿਆਂ ਨੇ ਖਰਬਾਂ ਰੁਪਏ ਸੜਕਾਂ ਤੇ ਲਾਤਾ ਤੇ ਪਾਕਿਸਤਾਨ ਵਾਲਾ ਬਾਰਡਰ ਓਪਨ ਕਰਨ ਦੀ ਤਿਆਰੀ ਆ, ਤੇ ਤੁਹਾਡੀਆਂ ਜ਼ਮੀਨਾਂ ਛੱਡਣਗੇ ਅਗਲੇ? ਅਸਲ ਮੋਰਚਾ ਤਾਂ ਮੈਨੂੰ ਇਹ ਲੱਗਦਾ ਵੀ ਆਹ ਲੜਨ ਵਾਲਾ, ਪਹਿਲਾਂ ਜਿਹੜਾ ਤੁਸੀਂ ਲੜ ਲਿਆ ਉਹਦਾ ਤਾਂ ਸਿੱਖ ਕੇ ਆਏ ਹੋ, ਅਸਲ ਤਾਂ ਆਹ ਲੜਨਾ ਪਊ, ਨਹੀਂ ਜ਼ਮੀਨਾਂ ਗਈਆਂ। ਅੱਜ ਤੁਸੀਂ ਗੋਨਿਆਣਾ Bathinda ਏ ਰੋਡ ਤੇ ਮੇਰੇ ਉੱਥੇ ਰਿਸ਼ਤੇਦਾਰੀ ਆ, ਉੱਥੇ ਤੁਹਾਨੂੰ ਮੈਂ ਲੈ ਚੱਲਦਾ, ਤੁਸੀਂ ਚੱਲ ਵੜੇ, ਤੂੰ ਤੇਰਾ ਤਾਂ ਏਰੀਆ ਮੇਰੇ ਵਾਲੀ ਆ ਨਾ, ਆਪਾਂ ਚੱਲ ਵੜਦੇ ਹਾਂ, ਉੱਥੇ ਇੰਟਰਵਿਊ ਵੀ ਮੈਂ ਕਰ ਦੂੰ। ਇੱਕ ਕਨਾਲ ਇੱਕ ਕਰੋੜ ਨੂੰ ਵਿਕੀ ਆ, ਇੰਨੀ ਅੱਗ ਲੱਗ ਗਈ ਜ਼ਮੀਨਾਂ ਨੂੰ। ਅਸਲ ਹੁਣ ਪਏ ਆ ਤੁਹਾਨੂੰ ਉਹ ਟੁੱਟ ਕੇ। ਆਹ ਮੋਰਚਾ ਲੜਨਾ ਬਹੁਤ ਜ਼ਰੂਰੀ ਆ।
ਤਿੰਨ ਖੇਤੀ ਕਾਨੂੰਨਾਂ ਦਾ ਖਰੜਾ ਫੇਰ ਭੇਜਤਾ।
ਦੁਬਾਰੇ ਫੇਰ ਆ ਗਿਆ, ਉਹਨਾਂ ਨੇ ਟੇਢੇ ਲੋਟ ਭੇਜਤਾ। ਹੁਣ ਵਿੱਚ ਹੀ ਗੱਲਾਂ ਹੋਰ ਚੱਲੀ ਜਾਣਗੀਆਂ, ਹੁਣ ਬੇਸ਼ੱਕ ਲੰਬਾ ਹੋ ਜੇ ਕੰਮ।
ਮੈਂ ਇਹੀ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡੇ ਦਿਮਾਗ 'ਚ ਕੀ ਚੱਲਦਾ ਹੈ ਬਈ ਇੱਕ ਮੋਰਚਾ ਖਨੌਰੀ ਚੱਲ ਰਿਹਾ, ਸ਼ੰਭੂ ਚੱਲ ਰਿਹਾ ਹੈ, ਦੂਜੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਵਾਲੀ ਧਿਰ ਆ ਉਹ ਕਹਿੰਦੇ ਲੜ ਅਸੀਂ ਵੀ ਰਹੇ ਹਾਂ, ਉਹ ਕਹਿੰਦੇ ਲੜਾਈ ਅਸੀਂ ਵੀ ਲੜ ਰਹੇ ਹਾਂ, ਪਰ ਹੁਣ ਵੇਖੋ ਤਿੰਨ ਖੇਤੀ ਕਾਨੂੰਨ ਦਾ ਖਰੜਾ ਤਾਂ ਫੇਰ ਆ ਗਿਆ, ਮਤਲਬ ਉਹਨਾਂ ਨੇ ਤਾਂ ਉੱਪਰੋਂ ਦੀ ਗਿੱਚੀ ਹੋਰ ਨੱਪ ਲਈ ਤੇ ਇਸ ਸਥਿਤੀ ਦੇ ਵਿੱਚ ਜਿੱਦਾਂ ਇਹ ਵੇਖੋ ਸਰਕਾਰ ਨੂੰ ਤਾਂ ਲੱਗ ਰਿਹਾ ਅੱਡੋ ਅੱਡ ਨੇ, ਅੱਡੋ ਪਾਰਟੀ ਨੇ, ਜਨਤਾ ਦੇ ਵਿੱਚ ਵੀ ਇੱਕ ਗੱਲ ਐਦਾਂ ਦੀ ਜਾ ਰਹੀ ਆ ਵੀ ਇਹ ਤਾਂ ਅੱਡੋ ਪਾਰਟੀ ਨੇ।
ਹੂੰ ਹੂੰ ਨੱਪ ਲਈ। ਹੂੰ ਅਡੋਨ ਹਾਂ ਟਿਕੈਤ ਦਾ ਬਿਆਨ ਉਲਟਾ ਆ ਵੀ ਸੈਂਟਰ ਦਾ ਬੰਦਾ ਡੱਲੇਵਾਲ।
ਹਾਂ ਹੂੰ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾਗਾ ਇਹਨਾਂ ਨੂੰ ਵੀ ਤਿੰਨੇ ਕਾਨੂੰਨ ਦੁਬਾਰੇ ਫੇਰ ਆ ਗਏ, ਉਹਨਾਂ ਨੇ ਹਜੇ ਤੁਹਾਡਾ ਖਹਿੜਾ ਨਹੀਂ ਛੱਡਿਆ। ਉਹ Bhangwant Mann ਨੇ ਵੀ ਦੱਬੀ ਰੱਖਿਆ, ਚਾਰ ਮਹੀਨਿਆਂ ਬਾਅਦ ਦੱਸਿਆ ਜਦੋਂ ਆ ਰੌਲਾ ਪਿਆਗਾ। ਹੁਣ ਆ ਜਾ, ਹੁਣ ਉਸੇ ਗੱਲ ਤੇ ਹੋਣਾ ਮੇਨ, ਆਪਾਂ ਬਾਹਲੀ ਸਾਈਡ ਤੇ ਲੈ ਜਾਂਦੇ ਗੱਲ, ਉੱਥੇ ਹੀ ਲਿਆਉਣਾ ਟਿਕਾਣੇ ਤੇ। ਵੀ ਤੁਸੀਂ ਜੇ ਮੰਨ ਲਓ ਇੱਕ ਬੰਦੇ ਦੀ ਨਾ ਜਿਹਦੀ ਪੰਜਾਹ ਸੱਠ ਸਾਲ ਮਿਹਨਤ ਕਰੀ ਹੋਵੇ, ਮੰਨ ਲਓ ਤੁਸੀਂ ਪੱਤਰਕਾਰ ਹੋ, ਮੈਂ ਮੈਂ ਵੀ ਤੇਰੇ ਬਰਾਬਰ ਮਿਹਨਤ ਕਰੀ ਆ, ਮੈਂ ਤੇਰੇ ਥੱਲੇ ਨਹੀਂ ਲੱਗਣਾ ਚਾਹੁੰਦਾ।
ਬਿਲਕੁਲ।
ਨਹੀਂ ਉਗਰਾਹਾਂ ਰਾਜੇਵਾਲ ਵਰਗੇ ਜਾਂ ਹੋਰ ਸਾਰਿਆਂ ਨੂੰ ਬੇਸ਼ੱਕ ਮੈਨੂੰ ਕੋਈ ਗਾਲਾਂ ਕੱਢੇ ਕੌੜੀ ਹੋਵੇ, ਇਹ ਮੇਰਾ ਸੁਝਾਅ, ਮੈਂ ਫਿਲਾਸਫਰ ਨਹੀਂ, ਵੀ ਤੁਸੀਂ ਨਾ ਡੱਲੇਵਾਲ ਸਾਹਿਬ ਦੇ ਥੱਲੇ ਲੱਗੋ, ਨਾ ਖਨੌਰੀ ਆਓ, ਤੁਸੀਂ ਬਾਈ ਜੀ ਦੂਜੀਆਂ ਰੋਡਾਂ ਰੋਕ ਲਓ, ਜਾਓ ਡੱਬ ਵਾਲੀ ਵਗ ਜਾਓ, ਠੀਕ ਆ, ਹੋਰ ਪਾਸੇ ਰੋਕ ਲਓ, ਜਿਹੜੀਆਂ ਆਪਣੀਆਂ ਸ਼ੰਭੂ ਤੋਂ ਪਰਲੇ ਪਾਸੇ ਇੱਕ ਰੋਡ ਚੱਲ ਰਹੀ ਹੈ ਹਰਿਆਣੇ ਨੂੰ, ਉਹ ਰੋਕ ਲਓ। ਤੁਸੀਂ ਕਰ ਦਿਓ ਪੰਜਾਬ ਦੇ ਬਾਰਡਰ ਬੰਦ। ਫਿਰ ਆੜੀ ਤੁਸੀਂ ਹੁਣ ਇਸ ਤੋਂ ਬਾਅਦ ਮੈਨੂੰ ਇਹ ਲੱਗਦਾ ਵੀ ਜਿਹੜੇ ਬੰਦੇ ਨਹੀਂ ਲੜ ਰਹੇ ਉਹਨਾਂ ਨੂੰ ਲੋਕ ਇਸ ਤੋਂ ਬਾਅਦ ਬਕਿਆਊ ਕਹਿਣਗੇ। ਉਹਦਾ ਕਾਰਨ ਕੀ? ਕਿਉਂਕਿ ਤਿੰਨੇ ਕਾਨੂੰਨ ਤਾਂ ਉੱਥੇ ਹੀ ਖੜੇ ਆ, ਦੁਬਾਰੇ ਫੇਰ ਆ ਗਏ। ਹਾਲਾਂਕਿ ਉਗਰਾਹਾਂ ਰਾਜੇਵਾਲ ਮੈਂ ਸਾਰੇ ਉਹਨਾਂ ਦੀ ਵੀ ਲੜਾਈ ਵਧੀਆ ਲੜ ਰਹੇ ਆ ਬੰਦੇ, ਆਪਾਂ ਮਾੜਾ ਨਹੀਂ ਕਹਿੰਦੇ,
ਉਹ ਕਹਿੰਦੇ ਉਹ ਕਹਿੰਦੇ ਅਸੀਂ ਵੀ ਲੜਾਈ ਲੜ ਰਹੇ ਹਾਂ, ਅਸੀਂ ਚੁੱਪ ਨਹੀਂ ਬੈਠੇ ਹੋਏ, ਅਸੀਂ ਵੀ ਐਕਸ਼ਨ ਦੇ ਰਹੇ ਹਾਂ।
ਲੜ ਰਹੇ ਆ ਵੀਰੇ, ਡੀਸੀ ਦਫ਼ਤਰਾਂ ਮੂਹਰੇ ਵੀ ਇਕੱਠ ਕਰਿਆ। ਐਵੇਂ ਮੈਂ ਜਿਹੜੇ ਬੰਦੇ ਸਾਡੇ ਲਈ ਲੜ ਰਹੇ ਆ ਉਹਨਾਂ ਨੂੰ ਮੈਂ ਮਾੜਾ ਕਹਾਂ, ਇਹ ਮਾੜੀ ਗੱਲ ਹੁੰਦੀ ਆ। ਮੈਂ ਕਹਿ ਕੇ ਕਰੂੰ, ਲੋਕ ਤਾਂ ਸਹੀ ਕਹਿਣਗੇ, ਲੋਕਾਂ ਨੂੰ ਪਤਾ ਨਹੀਂਗਾ ਲੜ ਰਹੇ ਆ ਉਹ, ਪਰ ਹੁਣ ਉਹਨਾਂ ਨੂੰ ਐਕਸ਼ਨ ਤੇਜ਼ ਕਰਨ ਦੀ ਲੋੜ ਆ ਕਿਉਂਕਿ ਤਿੰਨੇ ਕਾਨੂੰਨ ਦੁਬਾਰੇ ਆ ਗਏ।
ਇਹ ਕਿਹੜਾ ਮਮਤਾ ਬੈਨਰਜੀ ਆ Bhangwant Mann ਸਾਹਿਬ, ਉਹਨੇ ਤਾਂ ਇਹਨਾਂ ਨੇ ਹੁਣ ਕੀ ਕੀਤਾ, ਦੂਜੇ ਪਾਸੇ ਦੀ ਕੰਨ ਕਿਵੇਂ ਖੜਾ, ਸੂਬਿਆਂ ਨੂੰ ਕਹਿਤਾ ਵੀ ਤੁਸੀਂ ਦੇਖ ਲਓ ਲਾਗੂ ਕਰਨੇ ਆ ਕਿ ਨਹੀਂ ਕਰਨੇ। ਠੀਕ ਆ, ਉਹ ਮਮਤਾ ਬੈਨਰਜੀ ਵਰਗਿਆਂ ਦੀ ਤਾਂ ਲੱਤਾਂ 'ਚ ਜਾਨ ਹੈਗੀ ਆ, ਇਹਨਾਂ ਦੇ ਨਹੀਂ ਜਾਨ, ਇਹ ਲਾਗੂ ਕਰ ਦੇਣਗੇ Bhangwant Mann ਵਰਗੇ। ਇਹ ਹੁਣ ਇਹਨਾਂ ਨੂੰ ਮੈਦਾਨ 'ਚ ਆਉਣਾ ਚਾਹੀਦਾ। ਆਹ ਦੋ ਗੱਲਾਂ ਮੈਂ ਕੋਲੋਂ ਹੀ ਬੋਲਤੀਆਂ ਵੀ ਜੇ ਰਾਜੇਵਾਲ ਚੋਣ ਲੜ ਪਿਆ ਕੀ ਹੁੰਦਾ, ਪੈਸੇ ਖਾ ਕੇ ਕੁਛ ਨਹੀਂ ਹੁੰਦਾ, ਜੋ ਸੌ ਸੌ ਕਰੋੜ ਖਾ ਜਾਂਦੇ ਤੁਹਾਡੇ ਲੀਡਰ। ਠੀਕ ਹੈ, ਮੈਂ ਸੱਚੀ ਗੱਲ ਕਰੀ ਆ, ਬੇਸ਼ੱਕ ਜਿਵੇਂ ਜੀ ਕਰਦਾ ਲੋਕ ਲਿਖਣਾ ਲਿਖ ਲੈਣ ਕਮੈਂਟਾਂ 'ਚ, ਮੈਨੂੰ ਕੋਈ ਨਹੀਂ, ਆਪਾਂ ਸੱਚ ਬੋਲਤਾ।
ਮੈਂ ਤੁਸੀਂ ਕਿਹਾ ਵੀ ਖਾਦੇ ਆ ਜਾਂ ਨਹੀਂ ਖਾਦੇ ਆ, ਵੀ ਯਾਰ ਇਹ ਮਸਲਾ ਸਾਈਡ ਤੇ ਰੱਖੋ,
ਹੂੰ ਸਾਈਡ ਤੇ ਰੱਖੋ। ਨਹੀਂ ਨਹੀਂ, ਮੈਂ ਐਂ ਕਹਿਣਾ ਵੀ ਜਦੋਂ ਤੁਹਾਡੇ ਐਮਐਲਏ ਸੌ ਕਰੋੜ ਖਾ ਜਾਂਦੇ ਆ, ਉਹਨਾਂ ਦਾ ਗਲ ਫੜਦੇ ਨਹੀਂ, ਯੂਨੀਅਨ ਦੇ ਦਾਲੇ ਹੋਏ ਨਾ ਜਿਹੜੇ ਤੁਹਾਡੇ ਜ਼ਮੀਨਾਂ ਉਹ ਕਰਦੇ ਆ, ਫਿਰ ਤਾਂ ਮਾੜੇ ਦੀ ਭਾਬ ਗਰੀਬ ਦੀ ਘਰ ਵਾਲੀ ਹਰੇਕ ਦੀ ਭਾਬੀ ਹੋ ਜਾਂਦੀ ਹੈ ਵੀ ਇਹਨਾਂ ਨੂੰ ਢਾਹ ਲਓ ਮਾੜਿਆਂ ਨੂੰ। ਇਹ ਵੀ ਕੰਮ ਏਜੰਸੀਆਂ ਤੇ ਸਰਕਾਰੀ ਬੰਦਿਆਂ ਦਾ, ਇਹੀ ਬਿੱਟੂ ਵਰਗੇ ਕਹਿ ਦਿੰਦੇ ਆ ਆਪਣੇ ਇਹ ਭਾਜਪਾ ਵਾਲੇ ਵੀ ਇਹ ਪੈਸੇ ਖਾ ਗਏ, ਇਹ ਜਾਣ ਕੇ ਲੜਾ ਰਹੇ ਆਪਾਂ ਨੂੰ।
ਵੀ ਪੈਸੇ ਖਾਂਦੇ ਆ।
ਆਪਣਾ ਕਿਵੇਂ ਮਰਜ਼ੀ ਆ, ਬੰਦੇ ਆਪਣੇ ਚੰਗੇ ਆ ਮਾੜੇ ਆ, ਆਪਣੀ ਲੜਾਈ ਲੜ ਰਹੇ, ਇਹਨਾਂ ਦੇ ਪਿੱਛੇ ਲੱਗ ਜਾਓ ਜੇ ਬਚਾਉਣੀਆਂ। ਮੈਂ ਤਾਂ ਹੁਣ ਇੰਗਲੈਂਡ ਇੰਗਲੂੰਡ ਤੋਂ ਲੈ ਕੇ ਦਸ ਬਾਰਾਂ ਦੇਸ਼ਾਂ 'ਚ ਧੱਕੇ ਖਾ ਆਇਆ ਬਾਈ, ਸਾਰੇ ਕੁੱਲ ਬੰਦੇ ਨੂੰ ਦਿਹਾੜੀ ਕਰਨੀ ਪਊ ਆਪਾਂ ਨੂੰ।
ਹੂੰ ਬਿਲਕੁਲ।
ਭਾਈ ਆਹ ਤੁਹਾਡੇ ਪਿੰਡ ਪੰਡ ਢਾਹ ਜਾਣਗੇ, ਲੰਗਰ ਲੂੰਗਰ ਸਾਰਾ ਸਿਸਟਮ ਬੰਦ ਹੋ ਜਾਣਾ, ਪੱਲੇ ਕੱਖ ਨਹੀਂ ਰਹਿਣਾ। ਦਲਜੀਤ ਦੀ ਵੀਹ ਰੁਪਈਆਂ ਦੀ ਬੋਤਲ ਖਾੜੇ 'ਚ ਪਾਣੀ ਦੀ ਤਿੰਨ ਸੌ ਨੂੰ ਵਿਕੀ ਆ, ਤੇ ਇੱਥੇ ਆਟਾ ਤੁਹਾਡਾ ਪੰਦਰਾਂ ਸੌ ਨੂੰ ਆਟਾ ਵਿਕਣਾ।
ਬਿਲਕੁਲ ਵੀ ਕੀ ਉਹ ਵੀ ਪੰਜਾਬ 'ਚ, ਉਹ ਵੀ ਪੰਜਾਬ 'ਚ।
ਹਾਂ, ਉਹ ਵੀ ਪੰਜਾਬ 'ਚ। ਤੇ ਜਦੋਂ ਸੱਲੀ ਇੰਗਲੈਂਡ ਵਰਗੇ ਦੇਸ਼ 'ਚ ਸੋਲਾਂ ਸੋਲਾਂ ਸੌ ਦੀ ਵਿਕਦੀ ਆ, ਮਾਲ 'ਚ ਸਿੱਕਰੀਆਂ ਵਿਕ ਰਹੀਆਂ, ਆਲੂਆਂ ਵਾਲੀ ਬੋਰੀ ਦੀ ਪੈਂਟ ਬਣਾ ਕੇ ਵਿਕ ਰਹੀ ਆ, ਤੇ ਫਿਰ ਆਟਾ ਕੀ ਰੇਟ ਵਿਕੂਗਾ? ਅੱਜ ਲੜਨ ਦੀ ਲੋੜ ਆ, ਆ ਜਾਓ ਮੈਦਾਨ 'ਚ। ਇੱਕ ਬੰਦੇ ਨੇ ਲਾਈਵ ਚੱਲੀ ਜਾਂਦਾ ਸੀ, ਉਹ ਪਿੰਦਾ ਖੜਾ ਮੇਰਾ ਮਿੱਤਰ, ਉਹ ਲਾਈਵ 'ਚ ਨੂੰ ਮੈਂ ਕਮੈਂਟ ਦਿਖਾਇਆ ਪਿੱਛੇ, ਮੈਂ ਲਾਈਵ ਚਲਾਈ ਖੜਾ ਸੀ, ਥੱਲੇ ਪਤਾ ਕੀ ਕਹਿੰਦਾ, ਕਹਿੰਦਾ ਕੀ ਫਾਇਦਾ ਇਕੱਠ ਕਰਨਾ, ਮੈਂ ਕਰੋ ਰਜਾਈਆਂ ਲੈ ਕੇ ਪਏ ਜੋ ਘਰੇ, ਦਬਾ ਦਿਓ ਜ਼ਮੀਨ, ਖਤਮ ਕਰ ਲੋ ਕੰਮ। ਕਮਾਲ ਆ ਯਾਰ, ਫਾਇਦਾ ਕਿਉਂ ਨਹੀਂ? ਇਕੱਠ ਨਹੀਂ ਕੁਛ ਕਰੋਗੇ, ਪੈ ਜਾਓ ਫਿਰ ਘਰੇ। ਅਗਲੇ ਤਾਂ ਆ ਹੀ ਗਏ ਦੱਬਣ, ਚੜ ਕੇ ਆ ਗਏ, ਤੁਸੀਂ ਚਾਰੇ ਪਾਸੇ ਤੁਹਾਨੂੰ ਮਾਰਤਾ ਯਾਰ, ਤੁਹਾਡੇ ਪੱਲੇ ਕੀ ਆ?
ਨਹੀਂ, ਉਹ ਉਹ ਜਗਦੀਪ ਜੀ, ਉਹ ਤਾਂ ਉਹ ਲੋਕ ਨੇ ਨਾ ਜਿਹੜੇ ਉਦੋਂ ਭਗਤ ਸਿੰਘ ਹੋਰਾਂ ਨੂੰ ਵੀ ਕਹਿੰਦੇ ਸੀ ਵੀ ਐਵੇਂ ਯਾਰ ਇਹ ਭੌਂਕਦੇ ਫਿਰਦੇ ਨੇ, ਅੰਗਰੇਜ਼ਾਂ ਨੇ ਇਹਨਾਂ ਨੂੰ ਮਾਰ ਦੇਣਾ, ਤੇ ਉਹਨਾਂ ਨੂੰ ਐਂ ਲੱਗਦਾ ਸੀ ਉਹਨਾਂ ਦੇ ਦਾਦਿਆਂ ਪੜਦਾਦਿਆਂ ਨੂੰ ਵੀ ਆਪਾਂ ਤਾਂ ਜਿਉਂਦੇ ਰਹਿਣਾ ਤੇ ਇਹਨਾਂ ਨੇ ਮਰ ਜਾਣਾ ਲੜਨ ਵਾਲਿਆਂ ਨੇ, ਪਰ ਉਹ ਅੱਜ ਵੀ ਜਿਉਂਦੇ ਨੇ ਤੇ ਉਹਨਾਂ ਦੇ ਦਾਦੇ ਪੜਦਾਦੇ ਮਰ ਚੁੱਕੇ ਨੇ।
ਹੂੰ ਮਰ ਜਾਣਾ। ਹਾਂ ਹਾਂ ਹਾਂ, ਮਰ ਚੁੱਕਿਆ। ਨਾਲੇ ਗੱਲ ਹੋਰ ਸੁਣ ਵੀਰੇ, ਚਲੋ ਜਿਹੜਾ ਇੱਥੇ ਆਊ ਤਾਂ ਮੋਰਚੇ 'ਚ ਲੜ ਕੇ ਮਰੂਗਾ, ਤੇ ਜਿਹੜਾ ਘਰੇ ਸੁੱਕੇ 'ਚ ਤੁਹਾਡਾ ਗਲ ਘੋਟ ਕੇ ਸਰਕਾਰ ਮਾਰ ਦੂ। ਵੀਹ ਵੀਹ ਤਾਂ ਤੁਹਾਨੂੰ ਬਿੱਲ ਆਏ ਖੜੇ ਆ। ਆ ਜਿਹੜੇ ਹੁਣ Bhangwant Mann ਸਾਹਿਬ ਨੇ ਆ ਰੋਡਵੇਜ਼ਾਂ ਬੱਸਾਂ ਫ੍ਰੀ ਕਰੀਆਂ ਸੀ, ਟਾਇਰ ਹੈ ਨਹੀਂ, ਕਨੈਕਟਰਾਂ ਦੀ ਤਨਖਾਹ ਨਹੀਂ, ਖਤਮਾ ਖੇਡਾ, ਜੈਂਪਰ ਤੁਹਾਨੂੰ ਨਹੀਂ ਬਿਜਲੀ ਬੋਰਡ ਚੋਂ ਮਿਲਨੇ, ਇੰਨਾ ਬਿਜਲੀ ਬੋਰਡ ਨੰਗ ਹੋ ਗਿਆ, ਤਨਖਾਹ ਨਹੀਂ ਮਿਲ ਰਹੀ ਮੁਲਾਜ਼ਮਾਂ ਦੀ। ਜਿੰਨਾ ਸੱਤਰ ਸਾਲਾਂ ਚ ਉਹਨਾਂ ਨੇ ਕਰਜ਼ਾ ਚੜਾਇਆ ਸੀ, ਉਹਨਾਂ ਚ ਇਹਨੇ ਚੜਾਤਾ ਭਗਵੰਤ ਮਾਨ ਭਾਈ ਸਾਹਿਬ ਨੇ। ਅਜੇ ਚਾਰ ਹਜ਼ਾਰ ਕਰੋੜ ਲਾਲਾ ਮੰਗੀ ਜਾਂਦਾ ਦਿੱਲੀ ਵਾਲਾ ਵੀ ਆ ਦਿੱਲੀ ਦੀਆਂ ਚੋਣਾਂ ਲੜਨੀਆਂ, ਆਪਣਾ ਨਿਬੜ ਜੂ ਕੰਮ।
ਆ ਬੱਸ ਸਟੈਂਡ ਵੇਚਦੇ ਨੇ, ਕੱਲ ਠੇਕੇ ਦਿੱਤੇ, ਹਜ਼ਾਰ ਕਰੋੜ ਦੀ ਜਾਇਦਾਦ ਸਿਰਫ ਟਾਇਰਾਂ ਪਵਾਉਣ ਨੂੰ ਵੇਚਤੀ, ਪੱਲੇ ਕੱਖ ਨਹੀਂ ਰਹਿਣਾ।
ਹੂੰ ਬਿਲਕੁਲ।
Bhangwant Mann ਸਿਰਫ ਚੁਟਕਲਿਆਂ ਦੀ ਕਹਾਣੀ ਆ ਇੱਕ। ਮੈਂ ਆਮ ਘਰ ਦਾ ਜਵਾਕ ਆ, ਮੈਂ ਗੰਨ ਮੈਂ ਨਹੀਂ ਲਾਉਂਦਾ, ਮੈਂ ਆਸਾ ਟਰੈਕਟਰ ਚਲਾਉਂਦਾ ਰਿਹਾ, ਮੈਂ ਫੀਟਰ ਮੂਹਰੇ ਸੌਂਦਾ ਰਿਹਾ, ਇਹ ਸਿਰਫ ਗੱਲਾਂ ਸੀ। ਅੱਜ ਪਿੱਛੇ ਜੇ ਐਮਸੀ ਦੀਆਂ ਚੋਣਾਂ ਹੋਈਆਂ, ਇਕੱਠ ਘੱਟ ਸੀ, ਸਿਕਿਉਰਿਟੀ ਵੱਧ ਸੀਗੀ, ਤੇ ਆ ਵੱਡੀਆਂ ਗੱਡੀਆਂ ਲੈ ਰਹੇ ਹੁਣ ਲੈਂਡ ਕਰੂਜ਼ਰ ਹੋਰ ਸਾਰੀਆਂ। ਇਹ ਸਰ ਨੂੰ ਮੈਂ ਤੈਨੂੰ ਹੋਰ ਦੱਸਦਾ ਬਾਈ, ਇਹ ਸਰ ਨੂੰ ਮਾੜਾ ਨਿਕਲ ਗਿਆ ਦੂਜਿਆਂ ਨਾਲੋਂ ਨਜਾਇਜ਼।
ਅੱਛਾ।
ਹਾਂ, ਸਾਰਿਆਂ ਨਾਲੋਂ ਵੱਡੀ ਗੱਲ ਹੋਰ ਆ ਵੀ ਇਹ ਮੋਦੀ ਨੂੰ ਕਹਿੰਦਾ ਸੀ ਮੀਡੀਆ ਸਾਰਿਆਂ ਨਾਲੋਂ ਵੱਧ ਦਬਦਾ। ਇਹ ਤੂੰ ਐਂ ਕਰ, ਜਿਹੜਾ ਮੀਡੀਆ ਪਿਛਲੇ ਕਿਸਾਨੀ ਅੰਦੋਲਨ ਚ ਬਣਿਆ ਸੀ ਉਹ ਕਿਉਂ ਨਹੀਂ ਇੱਥੇ ਪਹੁੰਚਦਾ? ਉਹਦਾ ਕਾਰਨ ਇਹ ਦਬਦਾ, ਇਹ YouTube ਬੰਦ, ਲੋਕਾਂ ਦੇ ਪੇਜ ਬੰਦ, ਲੋਕ ਕੀ ਕਰਨ ਯਾਰ? ਇਹ ਉਹਨਾਂ ਨੂੰ ਨਜਾਇਜ਼ ਮਾੜਾ, ਪਰ ਕਿਵੇਂ ਤੂੰ ਇਹ ਬਾਜ ਨਹੀਂ ਹੁਣ ਦਬਾ ਸਕਦਾ। ਸੋਸ਼ਲ ਮੀਡੀਆ ਰਾਹੀਂ ਚੱਲੀ ਜਾਣੀ ਆ, ਲੋਕਾਂ ਦੀਆਂ ਆਈਡੀਆਂ ਰਾਹੀਂ ਚੱਲੀ ਜਾਣੀ ਆ, ਕਰ ਲੈਣ ਦੇ ਪੇਜ ਬੰਦ। ਤੇ ਹੋਰ ਬਾਈ ਜੀ ਕੋਈ ਸਵਾਲ ਆ ਪੁੱਛ ਲੈ।
ਮੈਂ ਮੈਂ ਪੁੱਛਣਾ ਚਾਹਣਾ ਕਿ ਇੱਕ ਦਿਨ ਪਹਿਲਾਂ Bhangwant Mann ਨੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਚੋਂ ਕਹਿੰਦਾ ਵੀ ਕੇਂਦਰ ਸਰਕਾਰ ਜਿਹੜੀ ਆ ਉਹ ਸਾਨੂੰ ਦੁਬਾਰਾ ਬਿੱਲ ਭੇਜ ਰਹੀ ਆ, ਅਸੀਂ ਉਹ ਲਾਗੂ ਨਹੀਂ ਕਰਨੇ। ਕੇਂਦਰ ਸਰਕਾਰ ਕਹਿੰਦੀ ਆ ਵੀ ਡੱਲੇਵਾਲ ਨੂੰ ਏਅਰ ਐਂਬੂਲੈਂਸ ਲਈ ਚੱਕ ਕੇ ਲੈ ਜਾਂਦੇ ਆ, ਅਸੀਂ ਨਹੀਂ ਚੱਕ ਕੇ ਲੈ ਕੇ ਜਾਵਾਂਗੇ, ਅਸੀਂ ਡੱਲੇਵਾਲ ਨੂੰ ਚੱਕਣ ਵਾਲਾ ਧੱਕਾ ਨਹੀਂ ਕਰਾਂਗੇ। ਇਹ ਸਾਰੀਆਂ ਜਿਹੜੀਆਂ ਗੱਲਾਂ ਮਾਨ ਸਾਹਿਬ ਬੋਲ ਰਹੇ ਆ, ਕੀ ਕਹੋਗੇ?
ਵੀਰੇ ਇੱਥੇ ਇਕੱਠ ਹੀ ਨਜਾਇਜ਼ ਆ, ਚੱਕਣੀ ਨੇ ਹਜ਼ਾਰ ਬੰਦਾ ਦਾ ਮਾਰਨਾ ਪੈਣਾ। ਤੇ ਫਿਰ ਇਹਨੂੰ ਕਿਵੇਂ ਲੈ ਗਏ? ਜਿਹੜਾ ਟੀਚਰ ਪਿਆ ਸੀ ਪੰਦਰਾਂ ਦਿਨਾਂ ਦਾ, ਉਹ ਵੀ ਮਰਨ ਵਰਤਦੇ ਸੀ। ਇਹਦਾ ਦੋਗਲੀਆਂ ਗੱਲਾਂ, ਇਹਦਾ ਕਿਸਾਨਾਂ ਨੂੰ ਵੜਿਆਉਣ ਵਾਲੀਆਂ ਗੱਲਾਂ। ਲਾ ਤੂੰ ਐ ਕਰ ਬਾਈ, Bhangwant Mann ਨੂੰ ਕਹਿਣਾ, ਬੇਨਤੀ ਕਰਦਾ, ਤੂੰ ਛੱਡ ਖਹਿੜਾ ਸਾਰੇ ਸਿਸਟਮ ਦਾ, ਕੋਈ ਬਿਆਨ ਦਿੰਦਾ, ਕੋਈ ਕੁਛ ਕਰਦਾ, ਕਰੀ ਜਾਣ ਦੇ। ਤੂੰ ਆਪਦੀਆਂ, ਤੈਨੂੰ ਕਿਸਾਨ ਸਾਰੇ ਵੋਟਾਂ ਪਾ ਦੇਣਗੇ, ਤੂੰ ਫਿਰ ਚੱਕ ਕੇ ਇੱਥੇ ਢਾਈ ਘੰਟੇ ਚ ਜਾ ਮੋਦੀ ਕੋਲੇ, ਉਹਦੇ ਨਾਲ ਗੱਲਬਾਤ ਕਰਕੇ ਆ ਵੀ ਸਾਡਾ ਬਾਪੂ ਦੀ ਐ ਬੁਰੀ ਹਾਲਤ ਆ। ਅੱਜ ਜਦੋਂ ਬਾਪੂ ਨੂੰ ਸਟੇਜ ਤੋਂ ਲੈ ਕੇ ਆਇਆ, ਮਾਹੌਲ ਤੁਸੀਂ ਦੇਖ ਲੈਂਦੇ ਯਾਰ। ਮੈਂ ਕਈ ਵਾਰ ਆਪਣੀ ਬੰਦਿਆਂ ਤੇ ਨਾ ਮੈਨੂੰ ਆਪ ਆਪ ਵੀ ਜਜ਼ਬਾਤੀ ਹੋ ਜਾਂਦਾ ਯਾਰ, ਵੀ ਆਪਾਂ ਕਹਿ ਦਿੰਨੇ ਆ ਇਹਨਾਂ ਨੂੰ, ਮਾੜੇ ਮਿਹਣਾ ਮਾਰ ਦਿੰਨੇ ਆ, ਪਰ ਆਪਦੇ ਜਰਨੈਲ ਲਈ ਜਿਹੜਾ ਇਹ ਖੜਦੇ ਕੋਈ ਖੜ ਨਹੀਂ ਸਕਦਾ। ਅੱਜ ਭੁੱਬਾ ਮਾਰ ਮਾਰ ਰੋਂਦੇ ਸੀ ਜਦੋਂ ਡੱਲੇਵਾਲ ਸਾਹਿਬ ਨੂੰ ਬੈਕ ਲਿਜਾ ਰਹੇ ਸੀਗੇ। ਐਂ ਵੀ ਹੈ ਨਹੀਂ ਵੀ ਆਪਾਂ ਮਰ ਗਏ ਜਮਾ। ਇਹ ਅਬਦਾਲੀ ਵੇਲੇ ਦੇ ਲੜਦੇ ਆ ਰਹੇ ਆ, ਇਹ ਡਿੱਗਦੇ ਵੀ ਨਹੀਂ, ਲੜਨਗੇ ਵੀ, ਠੀਕ ਆ। ਪਰ ਹੁਣ ਕਈ ਵਾਰ ਯਾਰ ਗੁੱਸਾ ਆ ਜਾਂਦਾ ਆਪਦੇ ਬੰਦਿਆਂ ਤੇ ਵੀ ਤੁਸੀਂ Vote ਉਹਨੂੰ ਕਰ ਦਿੰਦੇ ਹੋ ਜਿਹੜਾ ਚਿੱਟਾ ਵੇਚਦਾ, ਪੁੱਠੇ ਕੰਮ ਕਰਦਾ, ਜਿਹੜਾ ਜਮਾ ਸਹੀ ਆ ਉਹਨੂੰ Vote ਨਹੀਂ ਕਰਦੇ। ਕਈ ਵਾਰ ਆ ਜਾਂਦਾ, ਪਰ ਕਈ ਵਾਰ ਐਂ ਲੱਗਦਾ ਯਾਰ ਵੀ ਬੰਦੇ ਆਪਣੇ ਘੈਂਟ ਆ ਸਾਰੇ ਪੰਜਾਬੀ, ਉਹ ਵਿਚਾਰੇ ਜਜ਼ਬਾਤੀ ਆ। ਅੱਜ ਰੋਂਦੇ ਸੀ ਤਾਂ ਮਾਰ ਕੇ, ਐਂ ਸਮਝਦੇ ਸੀ ਪੰਜਾਬ ਸਾਰਾ ਐਂ ਸਮਝਦਾ ਸੀ ਵੀ ਸਾਡਾ ਬਾਪੂ ਜਾਈ ਜਾਂਦਾ। ਮੈਨੂੰ ਇਹ ਲੱਗਦਾ ਵੀ ਸਾਨੂੰ ਉਹ ਆਵਾਜ਼ ਨਾ ਮਾਰਨੀ ਪੈ ਜੇ ਦੁਬਾਰੇ ਵੀ ਡੱਲੇਵਾਲ ਸਾਹਿਬ ਤਾਂ ਕਹਿੰਦੇ ਮੈਂ ਤੁਹਾਡੇ ਦਰਸ਼ਨ ਕਰਨੇ ਆ, ਕੱਲ ਨੂੰ ਇਹ ਆਵਾਜ਼ ਨਾ ਮਾਰਨੀ ਪੈ ਜੇ ਵੀ ਡੱਲੇਵਾਲ ਸਾਹਿਬ ਦੇ ਆਪਾਂ ਦਰਸ਼ਨ ਕਰਨੇ। ਇਹ ਰੱਬ ਦਿਨ ਨਾ ਲਿਆਵੇ ਵੀ ਇਦੋਂ ਪਹਿਲਾਂ ਆਪਣੇ ਆਗੂ ਇਕੱਠੇ ਹੋਣਾ। ਮੈਂ ਤਾਂ ਹੋਰ ਕਹਿਣਾ ਚਾਹੁੰਦਾ ਆਪਣੇ ਜਿੰਨੀਆਂ ਦੂਜੀਆਂ ਯੂਨੀਅਨਾਂ ਵੀ ਮੈਂ ਬੇਨਤੀ ਕਰਦਾ ਵੀ ਉੱਥੋਂ ਮੁੜ ਕੇ ਨਾ ਆਇਆ ਨਹੀਂ ਜਾਣਾ ਇੱਥੇ ਜੇ ਕੋਈ ਗੱਲਬਾਤ ਹੋ ਗਈ ਨਹੀਂ ਸੋਥੋਂ ਮੋਰਚੇ 'ਚ ਵੜਿਆ ਜਾਣਾ। ਲੋਕਾਂ ਨੇ ਤੁਹਾਨੂੰ ਕਹਿਣਾ ਯਾਰ ਵੀ ਆਹ ਕੀ ਕਰਤਾ ਤੁਸੀਂ, ਇਦੋਂ ਤੁਸੀਂ ਨਾ ਆਓ ਇਹ ਖਨੌਰੀ ਰੋਡ ਤੇ, ਹੋਰ ਪਾਸੇ ਰੋਕ ਲਓ। ਲੜਾਈ ਤਾਂ ਸਾਡੀ ਇੱਕ ਹੀ ਆ।
ਨਾਲੇ ਹੁਣ ਤਾਂ ਖੇਤੀ ਕਾਨੂੰਨ ਦੁਬਾਰਾ ਆ ਗਏ ਨਾ।
ਹਾਂ ਦੁਬਾਰੇ, ਹਾਂ ਹੁਣ ਤਾਂ ਹੁਣ ਤਾਂ ਜੇ ਘਰੇ ਬੈਠੋਗੇ ਤੁਹਾਨੂੰ ਅਗਲੇ ਕਹਿਣਗੇ ਪਹਿਲਾਂ ਵੇਚ ਕੇ ਆਏ ਮੋਰਚਾ, ਐਂ ਕਹਿਣਗੇ।
ਹਾਂ, ਹੁਣ ਤਾਂ ਮੌਕਾ ਹੈ ਨਾ।
ਪਹਿਲੇ ਆਪਣੇ ਤਾਂ ਏਜੰਸੀਆਂ ਸਰਕਾਰੀ ਬੰਦੇ ਟੈਗ ਲਾ ਰਹੇ ਵੀ ਮੋਰਚਾ ਵੇਚ ਕੇ ਆਏ ਪਹਿਲਾਂ, ਤੁਸੀਂ ਆ ਜਾਓ ਰੋਡਾਂ ਤੇ ਯਾਰ, ਹੋਰ ਘੇਰ ਲਓ। ਐਂ ਕਰ ਲਾ, ਮੈਂ ਕਹਿਣਾ ਹੋਰ ਰੋਡ ਘੇਰਨ ਦੇ ਮੈਂ ਜਾਊਂ ਯਾਰ, ਜਿਹੜੀ ਮਰਜ਼ੀ ਘੇਰਨ ਦੇ। ਜੋ ਲੜਾਈ ਤਾਂ ਸਾਂਝੀ ਆ, ਖੇਤ ਨੂੰ ਤਾਂ ਉਸੇ ਨੂੰ ਹੀ ਪਾਣੀ ਲੈ ਕੇ ਜਾਣਾ ਯਾਰ, ਇੱਕੋ ਨਹੀਂ ਖਾਲ ਕਿਹੜਾ ਮਰਜ਼ੀ ਹੋਵੇ। ਮੈਂ ਜਾਊਂ ਲਾ, ਐਂ ਕਰੋ ਤੁਸੀਂ ਰਾਜੇਵਾਲ ਸਾਹਿਬ ਨੂੰ ਜਾਂ ਦੂਜਿਆਂ ਨੂੰ ਕਹੋ ਵੀ ਲਾਓ ਮੋਰਚਾ, ਤੂੰ ਵੀ ਜਾਏਂਗਾ ਮੈਂ ਵੀ ਜਾਊਂ।
ਬਿਲਕੁਲ ਜਾਵਾਂਗੇ,
ਕਿਉਂ ਲੜਾਈ ਇੱਕ ਦੁਬਾਰੇ ਫੇਰ ਗਲ ਪੈ ਗਈ ਆ ਕੇ ਯਾਰ।
ਬਿਲਕੁਲ ਬਿਲਕੁਲ ਜਾਵਾਂਗੇ।
ਹਾਂ ਹੁਣ ਯਾਰ ਲੜਨ ਦਾ ਟਾਈਮ ਨਹੀਂ ਹੈਗਾ ਆਸ ਵਿੱਚ, ਬੇਨਤੀ ਕਰਦਾ ਤੇਰੇ ਕੈਮਰੇ ਰਾਹੀਂ।
ਦੇਖੋ ਜੀ, ਬਿਲਕੁਲ
ਬਾਕੀ ਤੂੰ ਵੀ ਬਾਈ, ਤੂੰ ਸੰਘ ਇੱਕ ਸਾਹ ਦਾ ਪੱਤਰਕਾਰ ਘੱਟ ਆ, ਸੰਘਰਸ਼ੀ ਵਾਲਾ ਤੂੰ, ਤੂੰ ਵੀ ਦੋ ਕੁ ਮਿੰਟ ਬੋਲ ਇਹ ਗੱਲ ਤੇ।
ਜੀ, ਮੈਂ ਇਹੀ ਗੱਲ ਕਹਿਣ ਲੱਗਿਆ ਸੀਗਾ ਕਿ ਦੇਖੋ ਅੱਜ ਇਸ ਖਨੌਰੀ ਮੋਰਚੇ ਦੇ ਉੱਪਰ ਵੱਡੀ ਗਿਣਤੀ ਲੋਕਾਂ ਦੇ ਅੰਦਰ ਇੱਕ ਅਸੀਂ ਚੀਜ਼ ਵੇਖੀ ਆ, ਇੱਕ ਕਸ਼ਿਸ਼ ਵੇਖੀ ਆ। ਲੋਕ ਇਹ ਚਾਹੁੰਦੇ ਨੇ ਕਿ ਦੁਬਾਰਾ ਫੇਰ ਇਹ ਸਾਰੀਆਂ ਜਥੇਬੰਦੀਆਂ ਇਕਜੁੱਟ ਹੋਣ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਹੈ ਕਿ ਲੜਾਈ ਲੜਨ ਦੀ ਦ੍ਰਿੜਤਾ ਦ੍ਰਿੜਤਾ ਬਹੁਤ ਹੈ, ਆਗੂ ਲੜ ਬਹੁਤ ਜਜ਼ਬੇ ਨਾਲ ਰਹੇ ਨੇ, ਪਰ ਜਿਹੜੀਆਂ ਹਕੂਮਤਾਂ ਨੇ ਉਹਨਾਂ ਦੀ ਨੀਤੀ ਤਹਿਤ ਜਿਹੜੇ ਪਾਟੇ ਬੈਠੇ ਨੇ। ਦੇਖੋ, ਮੈਨੂੰ ਨਹੀਂ ਲੱਗਦਾ ਕਿ ਆਗੂਆਂ ਨੇ ਜਾਣ ਕੇ ਆਪਦੇ ਆਪ ਨੂੰ ਪਾੜਿਆ, ਕਿਤੇ ਨਾ ਕਿਤੇ ਸਿਆਸਤਾਂ ਤੇ ਹਕੂਮਤਾਂ ਵਿੱਚ ਐਂਟਰ ਕੀਤੀਆਂ ਨੇ, ਉਹਨਾਂ ਨੇ ਚਿਣਗਾਂ ਸਿੱਟੀਆਂ ਨੇ ਤੇ ਇਸ ਕਰਕੇ ਅੱਡੋ ਪਾਟੀ ਹੋ ਬੈਠੇ ਨੇ।
ਤਾਂ ਹੀ ਕਹਿੰਦੇ ਵੀ ਚੋਣਾਂ ਲੜ ਪਈਆਂ ਇਹਨਾਂ ਨੇ ਪੈਸੇ ਖਾ ਕੇ, ਤੇ ਉਹੀ ਬੰਦੇ ਆ ਸਰਕਾਰੀ ਯਾਰ, ਸਾਡੇ ਬੰਦੇ ਅੱਸਿਆ ਤੁਸੀਂ ਚੋਣਾਂ ਲੜੀ ਜਾਓ, ਸਾਡੇ ਵਾਲੇ ਨਾ ਲੜਨਾ।
ਪਰ ਬਿਲਕੁਲ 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 ਜੀ,
ਫੇਰ ਕੀ ਹੁੰਦਾ ਜੇ ਰਾਜੇਵਾਲ ਚੋਣ ਲੜ ਗਿਆ ਯਾਰ, ਸਾਡਾ ਕਿਸਾਨ ਆ, ਤੇ ਤੁਸੀਂ ਪੈਸੇ ਚਲੋ ਪੈਸੇ ਵੀ ਖਾ ਗਿਆ, ਚਲੋ ਲਾ ਲਓ।
ਹੂੰ ਹੂੰ
ਪਹਿਲੀ ਗੱਲ ਤਾਂ ਮੈਂ ਕਹਿੰਦਾ ਨਹੀਂ ਕਿਉਂ ਲਾਈਏ ਬੰਦਿਆਂ ਤੇ ਇਲਜ਼ਾਮ ਆਪਦਿਆਂ ਦੇ, ਸਰਕਾਰੀ ਲਾਈ ਤਾਂ ਜਾਂਦੇ ਆ। ਤੇ ਫਿਰ ਜਿਹੜੇ ਤੁਹਾਡੇ ਐਮਐਲਏ ਖਾਈ ਜਾਂਦੇ ਸੌ ਸੌ ਕਰੋੜ, ਉਹਨਾਂ ਦਾ ਕੱਢੋ ਹੱਲ।
ਹੂੰ ਹੂੰ ਬਿਲਕੁਲ
ਤੁਸੀਂ ਸਾਡੇ ਬੰਦਿਆਂ ਨੂੰ ਕਹੀ ਜਾਂਦੇ ਰਹਿੰਦੇ ਚੌਵੀ ਘੰਟੇ, ਕਹਿੰਦੇ ਵੀ ਇਹੀ ਆ ਲੀਡਰ ਹੀ ਕਹਿੰਦੇ ਆ ਵੀ ਇਹਨਾਂ ਵਾਲੇ ਬੰਦੇ ਮਾੜੇ ਆ, ਅਸੀਂ ਕਿਉਂ ਨਿੰਦੀਏ ਆਪਦੇ ਬੰਦਿਆਂ ਨੂੰ?
ਬਿਲਕੁਲ ਹੂੰ ਜੀ।
ਲੜਾਈ ਤਾਂ ਏਡੀ ਸੈਂਟਰ ਨਾਲ ਵਿੱਢੀ ਖੜੇ ਆ, ਹੁਣ ਲੜਨ ਦਾ ਟਾਈਮ ਆ ਵੀਰੇ। ਮੈਂ ਇਹ ਤਾਂ ਦੁਬਾਰੇ ਫੇਰ ਹੁਣ ਕੈਮਰੇ ਤੇ ਹੀ ਗੱਲ ਬੋਲੀ ਹੈ।
ਦੇਖੋ, ਇੱਥੇ ਵੱਡੀ ਗਿਣਤੀ ਲੋਕਾਂ ਦੇ ਅੰਦਰ ਦੀ ਆਵਾਜ਼ ਆ ਵੀ ਯਾਰ ਸਰਕਾਰ ਨੂੰ ਤਾਂ ਉਦੋਂ ਹੱਥਾਂ ਪੈਰਾਂ ਦੀ ਪੈਣੀ ਆ ਜਦੋਂ ਇਕੱਠੇ ਹੋਣਗੇ, ਤੇ ਇਹ ਗੱਲ ਸੱਚੀ ਆ। ਤੇ ਇਹ ਗੱਲ ਵੀ ਬਿਲਕੁਲ ਸੱਚੀ ਆ ਜਿਹੜੀ ਜਗਦੀਪ ਹੋਰਾਂ ਨੇ ਬੋਲੀ ਆ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਕੇਂਦਰ ਸਰਕਾਰ ਦੇ ਕੰਨ ਤੇ ਅਜੇ ਤੱਕ ਜੂੰ ਸਰਕੀ ਨਹੀਂ, ਤਾਂ ਫਿਰ ਜੇ ਉਸ ਤੋਂ ਬਾਅਦ ਇਕੱਠੇ ਵੀ ਹੋਣਗੇ ਤਾਂ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਵੱਡੇ ਸਵਾਲ ਖੜੇ ਹੋਣਗੇ। ਸੋ ਇਸ ਟਾਈਮ ਦੇ ਉੱਪਰ ਜਥੇਬੰਦੀਆਂ ਨੂੰ ਵੱਡੇ ਦਿਲ ਕਰਦਿਆਂ ਹੋਇਆਂ ਦੇਖੋ ਇਹ ਗੱਲ ਜਿਹੜੀ ਇਹਨਾਂ ਨੇ ਰੱਖੀ ਆ ਉਹਦੇ ਤੇ ਵਿਚਾਰ ਕਰਨੀ ਚਾਹੀਦੀ ਆ। ਇਹ ਠੀਕ ਆ, ਜਥੇਬੰਦੀਆਂ ਅੱਡ ਅੱਡ ਨੇ, ਨੀਤੀਆਂ ਅੱਡ ਅੱਡ ਨੇ, ਮੋਰਚਾ ਇਹਨਾਂ ਨੇ ਪਹਿਲਾਂ ਲਾ ਲਿਆ, ਉਦੋਂ ਨਾਲ ਨਹੀਂ ਇਕੱਠੇ ਤੁਰ ਤੁਰ ਸਕੇ ਸਾਰੇ, ਹੁਣ ਪਿੱਛੇ ਆਉਂਦਿਆਂ ਉਹਨਾਂ ਨੂੰ ਇੰਜ ਜੇ ਲੱਗਦਾ ਕਿ ਅਸੀਂ ਕਿਉਂ ਪਿੱਛੇ ਜਾਈਏ।
ਤਾਂ ਹੁਣ ਖੇਤੀ ਕਾਨੂੰਨ ਦੁਬਾਰਾ ਆ ਗਏ, ਵਾਪਸ ਆ ਗਏ।
ਉਹ ਵੀਰੇ ਉਹ ਵੀਰੇ ਸੰਗ ਲੱਗਦੀ ਹੈ ਨਾ। ਚਲੋ ਯਾਰ, ਘਾਲਣਾ ਘਾਲੀ ਹੁੰਦੀ ਹੈ, ਜਿਵੇਂ ਆਪਾਂ ਦੋਨੇ ਫੁੱਟਬਾਲ ਖੇਡਦੇ ਆ, ਮੇਰੀ ਵੀ ਉਨੀ ਮਿਹਨਤ ਆ, ਤੇਰੀ ਵੀ। ਚਲੋ ਜੇ ਉਹਨਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਦੇ ਥੱਲੇ ਨਹੀਂ ਚੱਲਣਾ, ਤੇ ਰੋਡ ਹੋਰ ਘੇਰ ਲਓ ਵੀਰੇ ਬਣੇ, ਡੱਬ ਵਾਲੀ ਘੇਰ ਲਓ।
ਨਾਲੇ ਹੁਣ ਤਾਂ ਮੌਕਾ ਆ ਗਿਆ ਨਾ, ਹੁਣ ਖੇਤੀ ਕਾਨੂੰਨ।
ਹਾਂ, ਹੁਣ ਕਾਨੂੰਨ ਆ ਗਏ, ਕਾਨੂੰਨ ਆ ਗਏ ਦੁਬਾਰੇ, ਹੁਣ ਆ ਲਓ, ਅਸੀਂ ਵੀ ਆ ਲਾਂਗੇ ਉੱਥੇ ਯਾਰ, ਸਾਨੂੰ ਤਾਂ ਸਾਂਝੇ ਹੋ ਤੁਸੀਂ, ਉੱਥੇ ਵੀ ਆ ਲਾਂਗੇ। ਸਾਡਾ ਕੀ ਆ, ਪਹਿਲਾਂ ਵੀ ਅਸੀਂ ਤੁਰੇ ਹੀ ਫਿਰੇ ਆ, ਹੁਣ ਆ ਜਾਂਗੇ ਜਿੱਥੇ ਬਾਜ ਤਾਂ ਮਾਰੋ ਸਾਨੂੰ। ਤੁਸੀਂ ਦੇਖ ਤਾਂ ਲਓ ਇੱਕ ਵਾਰੀ ਬਾਜ ਮਾਰ ਕੇ ਜਵਾਨੀ ਨੂੰ, ਕਿਸਾਨੀ ਨੂੰ, ਕਿਹਨੂੰ ਮਰਜ਼ੀ ਬਾਜ ਮਾਰੋ, ਨਾ ਪਹੁੰਚੇ ਤਾਂ ਸਾਨੂੰ ਫਿਰ ਜਿਹੜਾ ਮਰਜ਼ੀ ਲੀਡਰ ਲਾ ਮੈਨੂੰ ਲਾਂਭਾ ਦੇ ਦੇ ਵੀ ਭਾਈ ਤੂੰ ਖਨੌਰੀ ਤਾਂ ਫਿਰਦਾ ਸੀ, ਇੱਥੇ ਵੀ ਕਾਨੂੰਨ ਹੋਰ ਸੀ ਜਾਂ ਵੀ ਡੱਬ ਵਾਲੀ ਕੰਨੀ ਦੇ ਰੱਦ ਨਹੀਂ ਹੁੰਦੇ, ਤੂੰ ਇੱਧਰ ਨਹੀਂ ਆਇਆ, ਮੈਂ ਜਾਊਂਗਾ। ਲੈ ਆ ਕੈਮਰੇ ਤੇ ਕਹਿੰਦਾ ਤੇਰੇ, ਲਾਓ ਉੱਥੇ ਧਰਨਾ।
ਬਿਲਕੁਲ ਠੀਕ ਹੈ। ਵੇਖੋ, ਕਿਸਾਨ ਆਗੂ ਸਾਡੇ ਤੋਂ ਸਿਆਣੇ ਨੇ, ਸਾਡੇ ਤੋਂ ਕਿਤੇ ਵੱਧ ਸਮਝਦਾਰ ਨੇ, ਤਜਰਬੇ ਵਾਲੇ ਨੇ। ਸਾਡੀ ਮੱਤ ਬਹੁਤ ਛੋਟੀ ਆ, ਪਰ ਸਾਡੀ ਭਾਵਨਾ ਸੱਚੀ ਆ। ਅਸੀਂ ਇਹ ਕਹਿੰਦੇ ਆ ਕਿ ਅੱਜ ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਆਵਾਜ਼ ਆ। ਜਿੱਥੋਂ ਮਰਜ਼ੀ ਪੁੱਛ ਕੇ ਵੇਖ ਲਓ, ਜਿਹੜੀ ਮਰਜ਼ੀ ਜਥੇਬੰਦੀ ਵਾਲੇ ਤੋਂ ਪੁੱਛ ਕੇ ਵੇਖ ਲਓ, ਆਮ ਬੰਦੇ ਤੋਂ, ਉਹ ਕਹਿੰਦਾ ਯਾਰ ਇਕੱਠੇ ਤਾਂ ਹੋਣਾ ਚਾਹੀਦਾ। ਤਾਂ ਫਿਰ ਹੋਣ ਦੇ ਲਈ ਕਵਾਇਦ ਤੇਜ਼ ਕਰਨੀ ਚਾਹੀਦੀ ਆ। ਬਾਕੀ ਹੁਣ ਆਗੂਆਂ ਤੇ ਜਥੇਬੰਦੀਆਂ ਤੇ ਨਿਰਭਰ ਕਰਦਾ ਹੈ। ਕਿਉਂ ਜੀ?
ਹਾਂ ਵੀਰੇ, ਮੈਂ ਤਾਂ ਫੇਰ ਹੱਥ ਬੰਨ ਦਿੰਦਾ ਵੀ ਹੋ ਜੋ ਇਕੱਠੇ, ਪੰਜਾਬ ਦੀ ਲੜਾਈ ਹੈ ਇਹ ਵੀ ਕੁਛ ਵੀ ਨਹੀਂ ਪੱਲੇ ਰਹਿਣਾ, ਕਿਉਂਕਿ ਜ਼ਮੀਨ ਦਾ ਰੇਟ ਯਾਰ ਅਸਮਾਨ ਤੇ ਵੱਜਿਆ ਇਸ ਟਾਈਮ ਆ।
ਜੀ।
ਪਿੱਛੇ ਜੇ ਅਸੀਂ ਵੀਡੀਓ ਨਹੀਂ ਪਾ ਕੇ ਉਹ ਰੇਲਵੇ ਲਾਈਨ ਤੇ ਖੜ ਕੇ ਡੰਪ ਬਣ ਰਹੇ ਆ, ਵੱਡੀਆਂ ਕੰਪਨੀਆਂ ਉਤਰ ਆਈਆਂ।
ਬਿਲਕੁਲ ਬਿਲਕੁਲ।
ਤੇ ਆਹ ਪਿੱਛੇ ਜੇ ਦਲਜੀਤ ਪੰਜਾਬ 'ਚ ਜਿਹੜੀ ਮੈਂ ਗੱਲ ਕਰੀ ਸੀ ਵੀ ਆ ਬੋਤਲ ਪਾਣੀ ਦੀ ਝੁੱਟੀ ਦਿਖਾਈ ਗਈ, ਜੇ ਹਜੇ ਵੀ ਨਹੀਂ ਅਕਲ ਆਉਂਦੀ ਫਿਰ ਕੋਈ ਹੱਲ ਨਹੀਂ ਹੈਗਾ। ਆ ਜਾਓ ਯਾਰ ਮੈਦਾਨ 'ਚ ਆ ਜਾਓ ਸਰ।